ਜਲਦੀ ਆ।
ਬੈਠੋ ਇੱਥੇ।
ਨੀਚੇ ਬੈਠ ਜਾ, ਬੈਠ।
ਬੈਠ ਜਾ, ਬੈਠ ਜਾ, ਬੈਠ।
ਕੁਛ ਨਾਲ ਆ ਗਈ, ਖੜ ਜਾ ਪੁੱਤਰ। ਉਹ ਪੁੱਤਰ ਖੜਾ ਹੋ, ਨਾਲ ਹੀ ਖੜੇ ਹੋ। ਨਾਲ ਨਾਲ ਖੜੇ ਹੋ। ਪੁੱਤਰ। ਸ਼ਾਬਾਸ਼। ਛੋਟੇ ਅੱਗੇ ਖੜ ਜਾਓ।
ਛੋਟੇ ਅੱਗੇ ਖੜ ਜਾਓ। ਬੈਠ ਜਾ, ਨੀਚੇ ਬੈਠ।
ਖੜੀ ਹੈ। ਆ ਕਿੱਟਾਂ ਤਾਂਹ ਚੱਕ ਲਓ ਪੁੱਤਰ।
ਸਕੂਲ ਦੇ ਪ੍ਰਿੰਸੀਪਲ ਸਾਹਿਬ, ਚੇਅਰਮੈਨ ਸਾਹਿਬ, ਸਾਰੇ ਹੀ ਟੀਚਰ ਸਾਹਿਬਾਨ ਤੇ ਪਿਆਰੇ ਪਿਆਰੇ ਬੱਚੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਫਤਿਹ ਚ ਪਾਇਓ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਕਿਤੇ ਵੀ ਮੌਕਾ ਮਿਲਦਾ ਹੈ ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਬੱਚਿਆਂ ਦਾ ਜਿਹੜਾ ਇਸ ਤਰ੍ਹਾਂ ਦੇ ਪ੍ਰੋਗਰਾਮ ਹੈ, ਉਹ ਕਦੀ ਮਿਸ ਨਾ ਕਰਾਂ। ਅੱਜ ਵੀ ਮੈਂ ਜਦੋਂ ਘਰੋਂ ਨਿਕਲਿਆ ਤਾਂ ਮੈਨੂੰ ਯਾਦ ਆਈ ਕਿ ਅਸੀਂ ਵੀ ਸਕੂਲ ਦੇ ਵਿੱਚ, ਜਿਵੇਂ ਤੁਸੀਂ ਇੱਥੇ ਬੈਠੇ ਹੋ, ਅਸੀਂ ਵੀ ਸਕੂਲਾਂ 'ਚ ਐਵੇਂ ਥੱਲੇ ਬੈਠੀਦਾ ਸੀ, ਐਵੇਂ ਹੀ ਟੀਚਰਸ ਸਾਨੂੰ ਗਾਈਡ ਕਰਦੇ ਸੀ ਕੀ ਕਰਨਾ ਹੈ, ਕਿਵੇਂ ਅਸੀਂ ਆਪਦਾ ਫਿਊਚਰ ਬਣਾਉਣਾ ਹੈ, ਉਹ ਸਕੂਲਾਂ ਤੋਂ ਹੀ ਬੰਦਾ ਸਿੱਖਦਾ ਹੈ। ਇਹ ਜਿਹੜੀ ਨਰਸਰੀ ਹੈ ਤੁਹਾਡੇ ਆਉਣ ਵਾਲੇ ਫਿਊਚਰ ਦੀ, ਇਹ ਸਕੂਲ, ਇੱਥੋਂ ਤੁਸੀਂ ਬਹੁਤ ਕੁਝ ਸਿੱਖ ਸਕਦੇ ਹੋ, ਬਹੁਤ ਕੁਝ ਲੈ ਸਕਦੇ ਹੋ। ਆਹ ਮੌਕਾ ਦੁਬਾਰਾ ਨਹੀਂ ਆਉਂਦਾ, ਨਾ ਕੁਦਰਤ ਵੱਲੋਂ ਆਉਂਦਾ ਤੇ ਨਾ ਹੀ ਮੈਂ ਸਮਝਦਾ ਕਿ ਸਮਾਜ ਵੱਲੋਂ ਆਉਂਦਾ। ਜੋ ਤੁਸੀਂ ਹੁਣ ਸਿੱਖ ਸਕਦੇ ਹੋ, ਕਦੀ ਨਹੀਂ ਸਿੱਖ ਸਕਦੇ। ਮੇਰੀ ਜਿਹੜੀ ਐਜੂਕੇਸ਼ਨ ਹੈ, ਉਹ ਹੋਸਟਲ 'ਚ ਜ਼ਿਆਦਾ ਰਿਹਾ ਮੈਂ। ਡਿਸਿਪਲਿਨ ਸਾਡਾ ਇਹ ਹੁੰਦਾ ਸੀ ਕਿ ਸਵੇਰੇ 5 ਵਜੇ ਇੱਕ ਵਿਸਲ ਦੇ ਨਾਲ, ਸਾਡੇ ਸਕੂਲ ਦੀ ਸਟਰੈਂਥ ਸੀ ਤਕਰੀਬਨ 1300, 1300 ਸਟੂਡੈਂਟ ਸੀਗੇ ਸਾਡੇ ਸਕੂਲ 'ਚ, ਸ਼ਿਵਾਲਿਕ ਪਬਲਿਕ ਸਕੂਲ ਮੋਹਾਲੀ ਦੇ ਵਿੱਚ। ਤੇ ਇੱਕ ਵਿਸਲ ਸਾਡੇ ਪ੍ਰਿੰਸੀਪਲ ਸਾਹਿਬ ਦੇ ਨਾਲ ਸਾਰਾ ਸਕੂਲ, ਸਾਰੇ ਬੱਚੇ 2 ਮਿੰਟ ਦੇ ਵਿੱਚ ਪਲੇਗਰਾਉਂਡ ਦੇ ਵਿੱਚ ਹੁੰਦੇ ਸੀ ਸਵੇਰੇ 5 ਵਜੇ, ਚਾਹੇ ਉਹ ਸਰਦੀ ਸੀ, ਭਾਵੇਂ ਉਹ ਗਰਮੀ ਸੀ, ਭਾਵੇਂ ਮੀਂਹ ਪੈਂਦਾ ਹੈ ਤੇ ਭਾਵੇਂ ਹਨੇਰੀ ਆਉਂਦੀ, ਅਸੀਂ ਕਦੀ ਉਹ ਮਿਸ ਨਹੀਂ ਕੀਤਾ। ਉਹ ਡਿਸਿਪਲਿਨ ਨੇ ਸਾਨੂੰ ਬਹੁਤ ਕੁਝ ਸਿਖਾਇਆ।
ਅੱਜ ਕੱਲ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਲੱਸ 2 ਦੇ, 10th ਦੇ ਬੱਚੇ ਵੀ ਬੈਠੇ ਆ, ਕਿ ਜਿਹੜੇ ਡਰੱਗਸ ਹੈ, ਜਿਹੜੇ ਵੇਚਦੇ ਆ ਜਾਂ ਜਿਹੜੇ ਸਮਾਜ ਦੇ ਵਿੱਚ ਫੈਲਾਉਂਦੇ ਆ, ਉਹਨਾਂ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਡਰੱਗਸ ਨੂੰ ਅਸੀਂ ਸਕੂਲਾਂ ਤੋਂ ਸ਼ੁਰੂ ਕਰੀਏ। ਇਸ ਗੱਲ ਦਾ ਵੀ ਧਿਆਨ ਤੁਸੀਂ ਰੱਖਣਾ ਹੈ। ਮੇਰੀਆਂ ਬੱਚੀਆਂ ਦੀ ਗਿਣਤੀ ਜ਼ਿਆਦਾ ਹੈ, ਤੁਸੀਂ ਖਾਸ ਤੌਰ ਤੇ ਨਿਗਾਹ ਰੱਖਣੀ ਹੈ ਆਪਦੀ ਕਲਾਸ ਦੇ ਵਿੱਚ ਵੀ, ਆਪਦੇ ਭਰਾਵਾਂ ਤੇ ਵੀ, ਆਪਦੇ ਦੋਸਤਾਂ ਤੇ ਵੀ, ਕਿ ਇਸ ਬੁਰੀ ਲਾਨਤ ਜਿਹੜਾ ਕੋਈ ਤੁਹਾਨੂੰ ਕੋਸ਼ਿਸ਼ ਕਰਦਾ ਹੈ ਦੇਣ ਦੀ ਜਾਂ ਕੋਈ ਕਰਦਾ ਹੈ, ਸਭ ਤੋਂ ਪਹਿਲਾਂ ਆਪਦੇ ਟੀਚਰਸ ਨੂੰ ਦੱਸੋ। ਅੱਜ ਸਪੋਰਟਸ ਦਾ ਦਿਨ ਹੈ, ਸਾਰੇ ਬੱਚਿਆਂ ਨੂੰ ਸਾਡੇ ਵੱਲੋਂ ਸ਼ੁਭਕਾਮਨਾਵਾਂ। ਅਸੀਂ ਤਾਂ ਇਹ ਚਾਹੁੰਦੇ ਕਿ ਸਾਰੇ ਗੋਲਡ ਮੈਡਲ ਜਿੱਤਣ। ਜੇ ਕੋਈ ਸੈਕਿੰਡ ਆਉਂਦੇ ਆ, ਥਰਡ ਆਉਂਦੇ ਆ, ਤੁਸੀਂ ਅਗਲੀ ਵਾਰੀ ਕੋਸ਼ਿਸ਼ ਕਰਿਓ, ਦੁਬਾਰਾ ਫਿਰ ਗੋਲਡ ਮੈਡਲ ਜਿੱਤੋ। ਤੁਸੀਂ ਇੱਥੇ ਮੈਨੂੰ ਬੁਲਾਇਆ, ਸਾਰੀ ਮੈਨੇਜਮੈਂਟ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਹੁਣੇ ਦੱਸਿਆ ਕਿ ਇੱਥੋਂ ਦੇ ਕਬੱਡੀ ਦੇ ਦੋ ਪਲੇਅਰ ਜਿਹੜੇ ਮੈਡਲ ਜਿੱਤ ਕੇ ਲਿਆਏ ਆ ਆਪਣੀ ਸਟੇਟ ਦੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉੱਤੇ ਆਉਣ ਮੇਰੇ ਕੋਲ।
ਆ ਜਾਓ ਇੱਧਰ ਆ ਜਾਓ।
ਅੱਛਾ, ਕੁਸ਼ਤੀ ਚ ਸੈਕਿੰਡ ਆਇਆ ਰਾਹੁਲ।
ਇੱਧਰ ਆ।
ਜੇ ਹੈਗਾ ਤਾਂ ਆ ਜਾਏ ਉੱਪਰ ਮੇਰੇ ਕੋਲ। ਆ ਗਿਆ, ਗੁੱਡ।
ਆ ਜਵਾਨੋ ਸਾਰੇ।
ਆਇਓ ਪੁੱਤਰ, 10th plus 1 2।